ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੈਨੇਜਿੰਗ ਡਾਇਰੈਕਟਰ ਪੈਰਾਡਾਈਜ਼ ਲੈਬ, ਛੇਹਰਟਾ ਚੌਂਕ, ਸ਼ਿੰਗਾਰ ਐਵਨਿਊ ਵਿਖੇ ਡਾਕਟਰ ਪ੍ਰਭਜੀਤ ਸਿੰਘ ਜੀ ਕੋਲ ਬੈਠੇ ਹਾਂ, ਜੋ ਕਿ ਡਿਸਟ੍ਰਿਕਟ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਅਤੇ ਗੁਰੂ ਨਾਨਕ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਵੀ ਹਨ। ਅਸੀਂ ਡਾਕਟਰ ਸਾਹਿਬ ਪਾਸੋਂ ਸੁਸਾਇਟੀ ਦੇ ਕੰਮਾਂ ਬਾਰੇ ਅਤੇ ਹੋਰ ਵੇਰਵਿਆਂ ਬਾਰੇ ਜਾਣਕਾਰੀ ਲਵਾਂਗੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਣੇ ਡਿਸਟ੍ਰਿਕਟ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਾਰੇ ਥੋੜ੍ਹਾ ਦੱਸੋ ਕਿ ਉਸ ਦੇ ਵਿੱਚ ਕੀ ਕੰਮ ਕੀਤੇ ਜਾਂਦੇ ਹਨ ਅਤੇ ਕਿਸ ਤਰ੍ਹਾਂ ਇਹ ਸੁਸਾਇਟੀ ਰਨ ਕਰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਆਪਣੀ ਡਿਸਟ੍ਰਿਕਟ ਮੈਡੀਕਲ ਐਸੋਸੀਏਸ਼ਨ ਵੱਲੋਂ ਅਤੇ ਗੁਰੂ ਨਾਨਕ ਐਜੂਕੇਸ਼ਨਲ ਵੈਲਫੇਅਰ ਸੁਸਾਇਟੀ ਵੱਲੋਂ ਕਿ ਤੁਸੀਂ ਸਾਡੇ ਨਾਲ ਸਹਿਯੋਗ ਕੀਤਾ। ਅਤੇ ਮੈਂ ਦੱਸਣਾ ਚਾਹਾਂਗਾ ਕਿ ਸਾਡੀ ਸੁਸਾਇਟੀ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਵਿੱਚ ਸਾਡੇ ਪ੍ਰਧਾਨ ਡਾਕਟਰ ਜਸਪ੍ਰੀਤ ਸਿੰਘ ਜੀ, ਨਾਲ ਸਾਡੇ ਜਿਹੜੇ ਹੋਰ ਮੈਂਬਰ ਸਾਹਿਬਾਨ ਹੈ, ਜਿਸ 'ਚ ਡਾਕਟਰ ਪ੍ਰਭ ਸਿੰਘ ਸੈਕਟਰੀ ਸਾਹਿਬ, ਵਿੱਤ ਸਕੱਤਰ ਡਾਕਟਰ ਸੁਰਜੀਤ ਸਿੰਘ ਜੀ, ਡਾਕਟਰ ਪਰਮਿੰਦਰ ਸਿੰਘ ਜੀ senior member, doctor V S Gill, ਨਾਲ ਹੋਰ ਵੀ ਸਾਡੇ ਮੈਂਬਰ ਸਾਹਿਬਾਨ ਆ ਜਿਹੜੀ ਸਾਡੀ ਸੁਸਾਇਟੀ ਦੇ ਵਿੱਚ ਮਨੋਂ ਤਨੋਂ ਹੋ ਕੇ ਸਹਿਯੋਗ ਕਰਦੇ ਆ। ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਸਾਡੀ ਜਿਹੜੀ ਸੁਸਾਇਟੀ ਚੱਲ ਰਹੀ ਹੈ ਅਤੇ ਉਹਦੇ ਨਾਲ ਸਾਰਿਆਂ ਦੇ ਸਹਿਯੋਗ ਦੇ ਨਾਲ ਹੁਣ ਤੱਕ ਅਸੀਂ ਲਗਭਗ ਤਿੰਨ ਸਾਲਾਂ ਤੋਂ ਅਸੀਂ ਬਹੁਤ ਬਹੁਤ ਵਧੀਆ ਜਿਹੜੀ ਸੇਵਾ ਵਾ ਜਿਹੜੀ ਸੰਗਤ ਦੀ ਆਪਾਂ ਕਰ ਚੁੱਕੇ ਹਾਂ।
ਠੀਕ। ਅਤੇ ਡਾਕਟਰ ਸਾਹਿਬ, ਡਿਸਟ੍ਰਿਕਟ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ, ਉਹਦੇ ਸੰਬੰਧ ਵਿੱਚ ਆਪਾਂ ਹੁਣ ਤੱਕ ਅੰਮ੍ਰਿਤਸਰ ਦੇ ਜਾਂ ਅੰਮ੍ਰਿਤਸਰ ਤੋਂ ਬਾਹਰ ਦੇ ਕਿੰਨੇ ਹਸਪਤਾਲਾਂ ਨਾਲ ਰਾਬਤਾ ਕਰ ਚੁੱਕੇ?
ਜਿਹੜੀ ਡਿਸਟ੍ਰਿਕਟ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਸੀ, ਇਹਦੇ ਵਿੱਚ ਇਸ ਟਾਈਮ ਸਾਡੇ ਤੋਂ ਜਿਹੜੇ ਅੰਮ੍ਰਿਤਸਰ ਦੇ ਜਿਹੜੇ ਕਾਰਪੋਰੇਟ ਹਾਊਸ ਆ, ਜਿਹੜੇ ਵੱਡੇ ਵੱਡੇ ਜਿਹੜੇ ਹੋਸਪਿਟਲ ਆ, ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ ਅਮਨਦੀਪ ਹੋਸਪਿਟਲ ਹੋ ਗਿਆ ਮੈਡੀਸਿਟੀ, ਉਸ ਤੋਂ ਬਾਅਦ ਜਨਤਾ ਹੋਸਪਿਟਲ ਹੋ ਗਿਆ, ਆਈ ਵੀ ਵਾਈ ਜਿਹੜਾ ਅੱਜ ਦੀ ਡੇਟ 'ਚ ਵਿਲਾਸਾ ਦੇ ਨਾਂ ਤੋਂ ਮਸ਼ਹੂਰ ਆ, ਅਤੇ ਇਹਦੇ ਨਾਲ ਹੋਰ ਵੀ ਕਾਫੀ ਅੱਛੇ ਹੋਸਪਿਟਲ ਆ ਜਿਨ੍ਹਾਂ ਦੀਆਂ ਮੀਟਿੰਗਾਂ ਸਾਡੇ ਨਾਲ ਹੋ ਚੁੱਕੀਆਂ ਵਾ। ਅਤੇ ਸਾਡਾ ਆਪਸੀ ਇੱਕ ਦੂਜੇ ਨਾਲ ਤਾਲਮੇਲ ਦਾ ਇੱਕ ਇਹ ਕਾਰਨ ਹੁੰਦਾ ਵਾ ਤਾਂ ਜੋ ਜਿਹੜੇ ਵੀ ਪੇਸ਼ੈਂਟ ਉੱਥੇ ਐਡਮਿਟ ਹੁੰਦੇ ਆ ਸਾਡੇ ਡਾਕਟਰਾਂ ਰਾਹੀਂ ਜਾਂ ਵੈਸੇ ਵੀ ਜਿਹੜੇ ਕੋਈ ਐਡਮਿਟ ਹੁੰਦੇ ਆ, ਤਾਂ ਜੋ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਸਹੂਲਤ ਉਹਨਾਂ ਹੋਸਪਿਟਲਾਂ ਤੋਂ ਦਵਾ ਸਕੀਏ। ਸਾਡੀ ਸੁਸਾਇਟੀ ਦਾ ਸਭ ਤੋਂ ਵੱਡਾ ਮੇਨ ਕਾਰਨ ਇਹੋ ਆ, ਜਿਹਨਾਂ ਨਾਲ ਅਸੀਂ ਇੱਕ ਆਪਣੇ ਡਾਕਟਰਾਂ ਨੂੰ ਐਜੂਕੇਟ ਕਰਦੇ, ਉਹਨਾਂ ਨਾਲ ਮੀਟਿੰਗਾਂ ਕਰਕੇ ਕਿਹੜਾ ਕਿਹੜਾ ਉਹਨਾਂ ਤੋਂ ਨਵਾਂ ਇਲਾਜ ਜਾਂ ਜਿਹੜੀ ਟੈਕਨੀਕ ਯੂਜ਼ ਕਰਦੇ ਆ, ਜਿਹੜੀ ਆਪਾਂ ਪੇਸ਼ੈਂਟ ਤੱਕ ਪਹੁੰਚਾਉਂਦੇ ਹਾਂ ਅਤੇ ਪੇਸ਼ੈਂਟ ਨੂੰ ਵੱਧ ਤੋਂ ਵੱਧ ਸਹੂਲਤ ਦਵਾਈ ਜਾਂਦੀ ਹੈ।
ਤੇ ਡਾਕਟਰ ਸਾਹਿਬ, ਖਬਰਾਂ ਦੇ ਮੁਤਾਬਿਕ ਦੇਖਿਆ ਜਾਂਦਾ ਕਿ ਤੁਸੀਂ ਨਾਲ ਨਾਲ ਡਿਸਟ੍ਰਿਕਟ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਗੁਰੂ ਨਾਨਕ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਵੀ ਚਲਾ ਰਹੇ ਹੋ, ਉਸ ਦੇ ਥੋੜ੍ਹੇ ਕੰਮਾਂ ਬਾਰੇ ਚਾਨਣਾ ਤੁਸੀਂ ਪਾਓ।
ਸਾਡੀ ਡਿਸਟ੍ਰਿਕਟ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਨਾਲ ਨਾਲ ਜਿਹੜੀ ਸਾਡੀ ਐਸੋਸੀਏਸ਼ਨ ਆ, ਗੁਰੂ ਨਾਨਕ ਐਜੂਕੇਸ਼ਨਲ ਵੈਲਫੇਅਰ ਸੁਸਾਇਟੀ ਵੀ ਚਲਾ ਰਹੀ ਆ। ਉਹਦੇ ਵਿੱਚ ਸਾਡੀ ਜਿੰਨੇ ਡਾਕਟਰ ਸਾਹਿਬਾਨ ਨੇ, ਸਾਰੇ ਆਪਸ ਦੇ ਵਿੱਚ ਤਨੋਂ ਮਨੋਂ ਹੋ ਕੇ ਸੇਵਾ ਕਰਦੇ ਆ। ਉਹਨਾਂ ਦੀ ਕੰਟਰੀਬਿਊਸ਼ਨ ਦੇ ਨਾਲ ਅਸੀਂ ਹਰ ਮਹੀਨੇ ਗੁਰਦੁਆਰਾ ਛੇਹਰਟਾ ਸਾਹਿਬ ਜਨਮ ਸਥਾਨ ਪੰਜਵੀਂ ਪਾਤਸ਼ਾਹੀ ਦੇ ਸਬੰਧ 'ਚ ਜਿਹੜਾ ਬਣਿਆ ਗੁਰਦੁਆਰਾ ਸਾਹਿਬ, ਉੱਥੇ ਹਰ ਮਹੀਨੇ ਪੰਜਵੀਂ 'ਤੇ ਸਾਡੇ ਵੱਲੋਂ ਕੈਂਪ ਲਗਾਇਆ ਜਾਂਦਾ ਵਾ। ਉਹਦੇ ਵਿੱਚ ਬੜੇ ਜਿਹੜੇ ਗਰੀਬ ਜਾਂ ਜ਼ਰੂਰਤਮੰਦ ਪੇਸ਼ੈਂਟ ਹੁੰਦੇ ਆ, ਉਹਨਾਂ ਨੂੰ ਲੋੜ ਮੁਤਾਬਕ ਫ੍ਰੀ ਦਵਾਈ ਦਿੱਤੀ ਜਾਂਦੀ, ਫ੍ਰੀ ਉਹਨਾਂ ਦਾ ਚੈੱਕਅਪ ਕੀਤਾ ਜਾਂਦਾ ਵਾ। ਅਤੇ ਇਹ ਕੈਂਪ ਲਗਾਉਂਦਿਆਂ ਸਾਨੂੰ ਲਗਭਗ ਤਿੰਨ ਸਾਲ ਹੋ ਚੁੱਕੇ ਆ ਅਤੇ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਕਿਰਪਾ ਨਾਲ ਅਤੇ ਸਾਨੂੰ ਇੱਕ ਬਹੁਤ ਵਧੀਆ ਸਹਿਯੋਗ ਹੋਸਪਿਟਲਾਂ ਵੱਲੋਂ ਵੀ ਮਿਲ ਰਿਹਾ ਵਾ ਅਤੇ ਜਿਹੜੇ ਗੁਰਦੁਆਰਾ ਸਾਹਿਬ ਦੇ ਜਿਹੜੇ ਮੈਨੇਜਰ ਸਾਹਿਬਾਨ ਆ ਜਾਂ ਜਿਹੜੇ ਉਹ ਵੀ ਸਾਨੂੰ ਬਹੁਤ ਸਹਿਯੋਗ ਕਰਦੇ ਆ ਅਤੇ ਜਿਹੜੀ ਸੰਗਤ ਦਾ ਸਾਨੂੰ ਬਹੁਤ ਸਹਿਯੋਗ ਆ, ਜਿਹੜੀ ਇਹਨਾਂ ਕੈਂਪ ਲਗਾਉਣ ਵਾਸਤੇ ਸਾਨੂੰ ਉਤਸ਼ਾਹਿਤ ਕਰਦੇ ਅਤੇ ਸਾਡੀ ਸੇਵਾ ਦੇ ਵਿੱਚ ਨਾਲ ਉਹ ਆਪਣਾ ਹਾਜ਼ਰੀ ਭਰਦੇ ਆ।
ਤੇ ਡਾਕਟਰ ਸਾਹਿਬ, ਕੈਂਪ ਦੇ ਨਾਲ ਨਾਲ ਵੀ ਕੋਈ ਹੋਰ ਸੇਵਾਵਾਂ ਵੀ ਇਸ ਸੁਸਾਇਟੀ ਨਿਭਾਈਆਂ ਜਾਂਦੀਆਂ?
ਅਸੀਂ ਇਹਦੇ ਨਾਲ ਨਾਲ ਜਿਸ ਤਰ੍ਹਾਂ ਅਸੀਂ ਆਪਣਾ ਇੱਕ ਕੇਸ ਸੇਵਾ ਸੰਭਾਲ ਜਿਹੜੀ ਸ ਆਪਣਾ ਕੈਂਪ ਆ, ਉਹ ਵੀ ਸਾਡੀ ਵੱਲੋਂ ਚਲਾਇਆ ਜਾ ਰਿਹਾ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਪੰਜਾਬੀ ਬਾਰੇ ਜਾਣਕਾਰੀ ਵੀ ਦਿੱਤੀ ਜਾਂਦੀ ਹੈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਮਾਡਰਨ ਜ਼ਮਾਨਾ ਵਾ। ਹਰ ਜਿਹੜੇ ਸਾਡੇ ਬੱਚੇ ਆ ਜ਼ਿਆਦਾਤਰ ਕਨਵੈਂਟ ਸਕੂਲਾਂ ਦੇ ਵਿੱਚ ਸਟੱਡੀ ਲੈ ਰਹੇ ਆ ਅਤੇ ਜਾਂ ਸਾਡੇ ਲੋਕਾਂ ਦਾ ਰੁਝਾਨ ਇੰਗਲਿਸ਼ ਇੰਗਲਿਸ਼ ਮੀਡੀਅਮ ਵੱਲ ਜ਼ਿਆਦਾ ਵਾ, ਉਹਦੇ ਕਰਕੇ ਸਾਡੇ ਬੱਚੇ ਪੰਜਾਬੀ ਤੋਂ ਦੂਰ ਜਾ ਰਹੇ ਆ। ਤਾਂ ਅਸੀਂ ਬੱਚਿਆਂ ਨੂੰ ਪੰਜਾਬੀ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਨਾਲ ਜਿਹੜਾ ਕੇਸਾਂ ਦੇ ਪ੍ਰਤੀ ਉਹਨਾਂ ਨੂੰ ਜਾਗਰਿਤ ਕਰਦੇ ਹਾਂ ਵੀ ਜਿਹੜੇ ਕੇਸਾਂ ਦੀ ਕੀ ਮਹੱਤਤਾ ਸਾਡੇ ਧਰਮ ਦੇ ਵਿੱਚ। ਅਤੇ ਸਾਡੀ ਸੁਸਾਇਟੀ ਵੱਲੋਂ ਇਹ ਵੀ ਜਿਹੜਾ ਕੰਮ ਹੈ, ਇਹ ਵੀ ਸੇਵਾ ਵਾ, ਬੜੇ ਵਧੀਆ ਤਰੀਕੇ ਨਾਲ ਸਾਡੇ ਪ੍ਰਧਾਨ ਸਾਹਿਬ ਜਾਂ ਸਾਡੇ ਜਿੰਨੇ ਮੈਂਬਰ ਆ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਕਰ ਰਹੇ ਆ।
ਤੇ ਡਾਕਟਰ ਸਾਹਿਬ, ਵਿਧਵਾ ਬੀਬੀਆਂ ਨੂੰ ਰਾਸ਼ਨ ਅਤੇ ਜਿਹੜਾ ਸਕੂਲੀ ਬੱਚਿਆਂ ਦੀ ਆਪਾਂ ਸਟੇਸ਼ਨਰੀ ਦਾ ਸਮਾਨ ਸੁਸਾਇਟੀ ਵੱਲੋਂ ਕੀਤਾ ਜਾਂਦਾ ਹੈ। ਮੈਂ ਜਾਣਨਾ ਚਾਹੁੰਦਾ ਕਿ ਇਹਦੀ ਆਪਾਂ ਸੇਵਾ ਜਿਹੜੀ ਆ ਜਾਂ ਇਹਦੀ ਲਾਇਓ ਮਾਇਆ ਦੀ ਜਿਹੜੀ ਭੇਟਾ, ਉਹ ਕਿੱਥੋਂ ਆਪਾਂ ਮਤਲਬ ਆਪਾਂ ਇਕੱਠੀ ਕਰਦੇ ਹਾਂ?
ਵੇਖੋ ਜੀ, ਇਹ ਜਿੰਨੀ ਵੀ ਸੇਵਾ ਇਸ ਟਾਈਮ ਚੱਲ ਰਹੀ ਹੈ ਸੁਸਾਇਟੀ ਦੇ ਵਿੱਚ, ਇਹ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਚੱਲ ਰਹੀ ਹੈ। ਸਾਡੀ ਸੁਸਾਇਟੀ ਵੱਲੋਂ ਕੋਈ ਵੀ ਪੱਕੇ ਤੌਰ ਦੀ ਕੋਈ ਵੀ ਡੋਨੇਸ਼ਨ ਨਹੀਂ ਰੱਖੀ ਗਈ, ਠੀਕ ਹੈ ਨਾ। ਜਿਸ ਤਰ੍ਹਾਂ ਆਮ ਤੌਰ 'ਤੇ ਹੁੰਦਾ ਵੀ ਕੋਈ ਆਪਾਂ ਇੱਕ ਪਰਮਾਨੈਂਟਲੀ ਸੇਵਾ ਲਾਉਂਦੇ, ਇਸ ਤਰ੍ਹਾਂ ਕੁਛ ਨਹੀਂ ਹੈਗਾ। ਇਹ ਗੁਰੂ ਰਾਮਦਾਸ ਦੀ ਕਿਰਪਾ ਨਾਲ ਜਿਸ ਤਰ੍ਹਾਂ ਲੋਕ ਸਾਡੀਆਂ ਪੋਸਟਾਂ ਦੇਖਦੇ ਆ, ਠੀਕ ਆ, ਅਤੇ ਸਾਡੇ ਨਾਲ ਆਪ ਸਹਿਯੋਗ ਕਰਦੇ ਆ, ਸਹਿਯੋਗ ਕਰਕੇ ਸਾਨੂੰ ਇਸ ਤਰ੍ਹਾਂ ਸੇਵਾ ਆਉਂਦੀ, ਉਹ ਸੇਵਾ ਨੂੰ ਫਿਰ ਅਗਾਂਹ ਅਸੀਂ ਆਪਣਾ ਵਿਧਵਾ ਬੀਬੀਆਂ ਵਾਸਤੇ ਜਿਹੜੀ ਆ ਉਹਨਾਂ ਦੇ ਰਾਸ਼ਨ ਵਾਸਤੇ ਉਹਨਾਂ ਦਾ ਪ੍ਰਬੰਧ ਕਰਦੇ ਹਾਂ, ਜਾਂ ਕੋਈ ਬੀ ਕੋਈ ਬੱਚੀਆਂ ਹੁੰਦੀਆਂ ਵਾ ਜਿਨ੍ਹਾਂ ਨੂੰ ਵਿਆਹ ਵਾਸਤੇ ਕੋਈ ਜ਼ਰੂਰਤ ਹੁੰਦੀ ਆ, ਅਸੀਂ ਉਹਨਾਂ ਦੀ ਹੈਲਪ ਕੀਤੀ ਜਾਂਦੀ ਹੈ, ਜਾਂ ਜਿਹੜੇ ਬੱਚੇ ਹੁੰਦੇ ਵਿਧਵਾ ਬੀਬੀਆਂ ਦੇ, ਉਹਨਾਂ ਦੇ ਸਕੂਲ ਦਾ ਖਰਚਾ ਉਹ ਸਾਡੀ ਸੁਸਾਇਟੀ ਰਾਹੀਂ ਚਲਾਇਆ ਜਾਂਦਾ ਵਾ ਅਤੇ ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਚੱਲਦਾ ਵਾ।
ਸੋ ਇਹਨਾਂ ਸਵਾਲਾਂ ਨਾਲ ਅਸੀਂ ਡਾਕਟਰ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦਿੱਤਾ। ਸੋ ਡਾਕਟਰ ਸਾਹਿਬ ਨੇ ਬੜੇ ਬਰੀਫ 'ਚ ਆਪਣੇ ਸੁਸਾਇਟੀ ਬਾਰੇ, ਡਿਸਟ੍ਰਿਕਟ ਮੈਡੀਕਲ ਐਸੋਸੀਏਸ਼ਨ ਬਾਰੇ ਅਤੇ ਆਪਣੇ ਕੰਮਾਂ ਬਾਰੇ ਬੜਾ ਬਰੀਫ 'ਚ ਦੱਸਿਆ ਹੈ ਤੇ ਅਸੀਂ ਇਸ ਕੰਮ ਦੀ ਸ਼ਲਾਘਾ ਕਰਦੇ ਹਾਂ ਤੇ ਅਗਾਂਹ ਵੀ ਗੁਰੂ ਰਾਮਦਾਸ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਇਹ ਅਗਾਂਹ ਵਧੂ ਕੰਮ ਅਤੇ ਲੋਕ ਸੇਵਾ ਦੇ ਕੰਮ ਕਰਦੇ ਰਹਿਣ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।